ਸਾਡੀ ਮੁਹਿੰਮ ਜਿਹੜੀ ਹੈ ਉਹ ਕਾਫੀ ਤੇਜ਼ੀ ਦੇ ਨਾਲ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਨਸ਼ੋਰ ਕਰਾਂਗੇ ਲਗਭਗ 100% ਆਰਮਸ ਲਾਇਸੈਂਸ ਡਿਪੋਜ਼ਿਟ ਹੋ ਜਾਣ।
ਹੁਣ ਕਿੰਨੇ ਕੁ ਪਰਸੈਂਟ ਤੱਕ ਹੋ ਚੁੱਕੇ?
ਉਹ ਐਗਜ਼ੈਕਟ ਫਿਗਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹੈ ਨਾ। ਅਜੇ ਵੀ ਸਾਡਾ ਪ੍ਰੋਸੈਸ ਅੱਜ ਵੀ ਚੱਲਣ ਡਿਆ ਹੈ।
ਬਸ।
ਇਹਨਾਂ ਨੂੰ ਦਿਓ ਬਸ। ਠੀਕ ਹੈ ਸਰ।
ਸਾਡੇ ਨਾਲ ਵੀ ਮਿਲਿਆ ਕਰੋ ਜੀ, ਗੱਲ ਇਹ ਹੈ।
ਫੋਟੋ ਵੀ ਮਾਰ ਲਓ।
ਮੈਨੂੰ ਹੁਣ ਕਿਤੇ ਹੀ ਜਾਣਾ ਹੈ ਕੋਈ ਨਾ। ਹਾਂਜੀ, ਡੇਲੀ ਅਸੀਂ ਤਿੰਨ ਚਾਰ ਪੀਓਜ਼ 82 83 ਦੇ, 299 ਦੇ ਫੜ ਰਹੇ ਹਾਂ। ਪਰੋਲ ਜੰਪਰ ਵੀ ਅਸੀਂ ਪਿਛਲੇ ਟਾਈਮ 'ਚ ਕਾਫੀ ਅਰੈਸਟ ਕੀਤੇ ਨੇ ਤੇ ਨੋਨ ਬੇਲੇਬਲ ਵਾਰੰਟ ਵੀ ਅਸੀਂ ਐਗਜ਼ੀਕਿਊਟ ਕਰਾ ਰਹੇ ਹਾਂ।
ਚੱਲ ਮੋੜ ਯਾਰ, ਗੱਡੀ ਆਪਾਂ ਨਿਕਲੀਏ ਆਪਾਂ। ਹੋਰ ਠੀਕ ਹੋ?
ਇੱਕ ਉਹ ਯਾਰ ਪਿੱਛੇ।
ਮਿਤੀ 17/3/2024 ਨੂੰ ਫੂਲ ਪਿੰਡ ਦੇ ਵਿੱਚ ਇੱਕ 9 ਸਾਲ ਦੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ। ਇੱਕ ਮੋਟਰਸਾਈਕਲ ਸਵਾਰ ਅਣਪਛਾਤਾ ਬੰਦਾ ਉਹਨੂੰ ਕਿਡਨੈਪ ਕਰਕੇ ਮੋਟਰਸਾਈਕਲ ਤੇ ਲੈ ਗਿਆ। ਇਸ ਤੋਂ ਬਾਅਦ ਬਠਿੰਡਾ ਪੁਲਿਸ ਦੀ ਵੱਖ-ਵੱਖ ਟੀਮਾਂ ਬਣਾਈ ਗਈ। ਉਹਦੇ ਵਿੱਚ DSP D incharge CIA 1, ਉਸ ਤੋਂ ਇਲਾਵਾ DSP ਫੂਲ, SHO ਫੂਲ, SHO city Rampura, ਇਹਨਾਂ ਦੀ ਸਾਰਿਆਂ ਦੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਅਸੀਂ ਹਰ ਐਂਗਲ ਤੋਂ ਇਹਨੂੰ ਇਨਵੈਸਟੀਗੇਟ ਕਰਨਾ ਸਟਾਰਟ ਕੀਤਾ ਤੇ ਉਸ ਤੋਂ ਬਾਅਦ ਇੱਕ ਦਿਨ ਬਾਅਦ ਬੱਚਾ ਖੇਤਾਂ ਦੇ ਵਿੱਚੋਂ ਬੇਸੁਧੀ ਹਾਲਤ ਦੇ ਵਿੱਚ ਰਿਕਵਰ ਹੋ ਗਿਆ ਸੀ। ਪਬਲਿਕ ਦੀ ਮਦਦ ਦੇ ਨਾਲ ਉਹਨੂੰ ਸਹੀ ਸਲਾਮਤ ਆਪਣੇ ਉਹਨਾਂ ਦੇ ਫੈਮਿਲੀ ਮੈਂਬਰਸ ਦੇ ਹਵਾਲੇ ਕੀਤਾ ਗਿਆ। ਫਿਰ ਉਸ ਤੋਂ ਬਾਅਦ ਵੀ ਅਸੀਂ ਇਹਨੂੰ ਜਦੋਂ ਇਨਵੈਸਟੀਗੇਟ ਕਰਨ ਰਹੇ ਸੀ, ਉਹਦੇ ਘਰਦਿਆਂ ਨੂੰ ਕਾਲ ਆਈ ਫਿਰੌਤੀ ਦੀ ਕਿ ਬਈ ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈਗਾ, ਸਾਨੂੰ 50 ਲੱਖ ਰੁਪਏ ਦਿਓ। ਉਹ ਤੋਂ ਬਾਅਦ ਅਸੀਂ ਹੋਰ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਦੋਸ਼ੀ ਨੂੰ ਅਸੀਂ ਅੱਜ ਸਾਡੀ CIA 1 ਦੀ ਟੀਮ ਨੇ ਤੇ ਅਰੈਸਟ ਕਰ ਲਿਆ ਹੈ। ਇਹਦੇ ਕੋਲੋਂ ਜਿਹੜਾ ਫੋਨ ਇਹਨੇ ਯੂਜ਼ ਕੀਤਾ ਸੀ ਕਾਲ ਕਰਨ ਲਈ, ਉਹ ਵੀ ਬਰਾਮਦ ਹੋ ਗਿਆ ਤੇ ਨਾਲ ਜਿਹੜੀ ਬਾਈਕ ਇਹਨੇ ਯੂਜ਼ ਕੀਤੀ ਸੀ, ਉਹ ਵੀ ਬਰਾਮਦ ਹੋ ਗਿਆ। ਮੈਂ ਦੱਸਣਾ ਚਾਹੁੰਦਾ, ਜਿਹੜਾ ਦੋਸ਼ੀ ਹੈ ਆ ਫੈਮਿਲੀ ਦਾ ਪਹਿਲਾਂ ਤਾਂ ਨੋਨ ਹੈ। ਬੱਚੇ ਦੇ ਫਾਦਰ ਦੇ ਕੋਲੋਂ ਪਹਿਲਾਂ 15 ਦਿਨ ਰਹਿ ਕੇ ਗਿਆ ਹੈ 6 ਮਹੀਨੇ ਪਹਿਲਾਂ। ਬੱਚੇ ਦੇ ਫਾਦਰ ਫਿਜ਼ੀਓਥੈਰੇਪੀ ਦਾ ਕੰਮ ਕਰਦੇ ਨੇ ਤੇ ਇਹ ਤੋਂ ਇਹ ਕੰਮ ਵੀ ਸਿੱਖ ਕੇ ਗਿਆ ਹੈ। ਬੱਚਾ ਇਹਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਹਦੀ ਇੰਟੈਂਸ਼ਨ ਬੱਚੇ ਨੂੰ ਕਿਡਨੈਪ ਕਰਕੇ ਘਰਦਿਆਂ ਤੋਂ ਫਿਰੌਤੀ ਦੇ ਪੈਸੇ ਮੰਗਣ ਦੀ ਸੀ। ਤੇ ਇਸ ਤੋਂ ਇਲਾਵਾ ਬਾਕੀ ਅਸੀਂ ਸਾਰੇ ਐਂਗਲ ਤੋਂ ਇਨਵੈਸਟੀਗੇਟ ਕਰਦੇ ਪਏ ਹਾਂ। ਆ ਬੱਚੇ ਨੂੰ ਆ ਖੇਤ 'ਚ ਲੈ ਜਾ ਕੇ ਉਹਦੀ ਵੀਡੀਓ ਬਣਾਈ ਤੇ ਉਹ ਵੀਡੀਓ ਵੀ ਘਰਦਿਆਂ ਨੂੰ ਭੇਜੀ ਕਿ ਆਹ ਵੇਖੋ, ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈ ਤੇ ਸਾਨੂੰ ਪੈਸੇ ਦਿਓ।
ਤੇ ਜਦੋਂ ਇਹਨੂੰ ਆਹ ਮਹਿਸੂਸ ਹੋਇਆ ਕਿ ਬਈ ਬੱਚਾ ਤੈਨੂੰ ਜਾਣਦਾ ਹੈ, ਕੱਲ੍ਹ ਨੂੰ ਨਾਂ ਲੈ ਸਕਦਾ ਹੈ, ਉਦੋਂ ਇਹਨੇ ਬੱਚੇ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਦੱਬਣ ਦੀ ਵੀ ਕੋਸ਼ਿਸ਼ ਕੀਤੀ, ਪਰ ਉੱਥੇ ਪਬਲਿਕ ਦੀ ਮੂਵਮੈਂਟ ਸੀ ਤੇ ਆ ਘਬਰਾ ਗਿਆ ਤੇ ਉੱਥੇ ਬੱਚੇ ਨੂੰ ਛੱਡ ਕੇ ਫਿਰ ਉੱਥੋਂ ਭੱਜ ਗਿਆ। ਫਿਰ ਪਬਲਿਕ ਦੀ ਮੂਵਮੈਂਟ ਦੇ ਨਾਲ ਬੱਚਾ ਉਸੇ ਟਾਈਮ ਰਿਕਵਰ ਹੋ ਗਿਆ ਸੀ ਤੇ ਆ ਅੱਜ ਫੜਿਆ ਗਿਆ ਹੈ ਦੋਸ਼ੀ।
ਕਿੰਨੇ ਡਿਮਾਂਡ, ਕਿੰਨੇ ਪੈਸੇ ਮੰਗੇ?
ਇਹਨੇ 50 ਲੱਖ ਰੁਪਏ ਮੰਗੇ ਸੀ ਕਰਜ਼ਾ।
ਸਰ, ਬੈਕਗ੍ਰਾਉਂਡ ਕੀ ਹੈ ਮੁੰਡੇ ਜਿਹੜਾ ਲੜਕਾ ਹੈਗਾ? ਪਹਿਲਾਂ ਵੀ ਇਹਦੇ ਕੋਈ ਮਾਮਲਾ ਦਰਜ ਹੈ? ਕੀ ਕਾਰਨ ਕੀ ਸੀ, ਪੈਸੇ ਕਿਉਂ ਮੰਗਦਾ ਸੀ?
ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ। ਹੁਣ ਆ ਫਿਜ਼ੀਓਥੈਰੇਪੀ ਦਾ ਹੀ ਕੰਮ ਕਰਦਾ ਹੈ। ਉੱਥੇ ਲੁਧਿਆਣੇ ਵੀ ਇਹਨੇ ਆਪਣਾ ਇੱਕ ਕਲੀਨਿਕ ਟਾਈਪ ਖੋਲ੍ਹਿਆ ਹੋਇਆ, ਡਿਗਰੀ ਇਹਦੇ ਕੋਲ ਕੋਈ ਹੈ ਨਹੀਂ ਤੇ ਇਹਨੇ ਬਸ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਹੀ ਇਹਨੇ ਆਹ ਕੰਮ ਕੀਤਾ ਹੈ।
ਕੋਈ ਨਸ਼ੇ ਵਗੈਰਾ ਦਾ ਵੀ ਹੈਗਾ ਸਰ?
ਉਹ ਵੀ ਹਜੇ ਕੋਈ ਐਂਗਲ ਸਾਹਮਣੇ ਆਇਆ ਨਹੀਂ ਨਸ਼ੇ ਵਾਲਾ।
ਸਰ, ਗ੍ਰਿਫਤਾਰ ਕਿਸ ਤੋਂ ਕੀਤਾ ਗਿਆ ਹੈ, ਕਿਸ ਤਰ੍ਹਾਂ ਦਾ ਜਿਹੜਾ ਹੈਗਾ?
ਉਹ ਸਾਰੀ ਡਿਟੇਲ ਅਸੀਂ ਦੱਸ ਦੇਵਾਂਗੇ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਅੱਜ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਔਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕਰਾਂਗੇ ਤੇ ਅੱਗੇ ਦੀ ਵੀ ਸਾਰੀ ਤਫਤੀਸ਼ ਇਹਦੀ ਕਰਾਂਗੇ।
ਬੱਚਾ ਬੇਹੋਸ਼ ਮਿਲਿਆ ਸੀ ਆਪਣਾ?
ਬੱਚਾ ਥੋੜ੍ਹਾ ਗੁੰਮਸੁੰਮ ਹਾਲਤ ਦੇ ਵਿੱਚ ਮਿਲਿਆ ਸੀ, ਜਿਵੇਂ ਥੋੜ੍ਹਾ ਪਰੇਸ਼ਾਨ ਹਾਲਤ ਦੇ ਵਿੱਚ ਮਿਲਿਆ ਸੀ।
ਕੋਈ ਗਲਾ ਦਬਾਇਆ ਸੀ ਇਹਦੇ ਬੱਚੇ ਦਾ ਕੀ ਕੋਈ ਹੋਰ?
ਹਾਂ, ਗਲਾ ਘੋਟਣ ਦੀ ਇਹਨੇ ਕੋਸ਼ਿਸ਼ ਕੀਤੀ ਸੀ ਬੱਚੇ ਨੇ।
ਹੋਰ ਵੀ ਸਰ ਲੋਕ ਇਹਦੇ ਨਾਲ ਕੋਈ ਹੈਗੇ ਨੇ ਸੰਬੰਧ?
ਹਜੇ ਤੱਕ ਹੋਰ ਕਿਸੇ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ, ਫਿਰ ਵੀ ਜੇ ਪੁਲਿਸ ਰਿਮਾਂਡ ਦੇ ਦੌਰਾਨ ਕੋਈ ਹੋਰ ਆਉਂਦੀ ਹੈ ਇੱਦਾਂ ਦੀ ਗੱਲ, ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਹੁੰਦੀ ਹੈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬਾਈਕ ਲੈ ਕੇ ਗਿਆ ਸੀ ਇਹਨੂੰ ਕਿਵੇਂ ਲੈ ਕੇ ਗਿਆ?
ਹਾਂਜੀ, ਬਾਈਕ 'ਤੇ ਲੈ ਕੇ ਗਿਆ ਸੀ।
ਇਹਨੂੰ ਕੋਈ ਬਹਿਲਾ ਫੁਸਲਾਇਆ ਕਿ ਮਤਲਬ ਕੋਈ ਗਲਤ ਕਿਵੇਂ ਲੈ ਕੇ ਗਿਆ ਇਹਨੂੰ ਕੋਈ?
ਇਹਨੇ ਉਦੋਂ ਬੱਚੇ ਨੂੰ ਆਹੀ ਕਿਹਾ ਸੀ ਵੀ ਤੇਰੇ ਫਾਦਰ ਤੈਨੂੰ ਬੁਲਾ ਰਹੇ ਨੇ, ਤੂੰ ਆ ਜਾ, ਮੇਰੀ ਬਾਈਕ 'ਤੇ ਬਹਿ ਜਾ, ਕਿਉਂਕਿ ਆ ਪਹਿਲਾਂ ਤੋਂ ਨੋਨ ਸੀ ਬੱਚੇ ਦਾ ਤੇ ਫਿਰ ਬੱਚਾ ਇਹਦੇ ਨਾਲ ਬਹਿ ਗਿਆ।
ਸਰ, ਫਿਲਹਾਲ ਇਸ ਇਕੱਲੇ ਦੀ ਜਿਹੜੀ ਹੈਗੀ ਹੈ ਇਨਵੋਲਵਮੈਂਟ ਸਾਹਮਣੇ ਆਈ ਹੈ?
ਹਾਂਜੀ, ਹੁਣ ਇਹਦੀ ਇਕੱਲੇ ਦੀ ਹੈਗੀ ਹੈ।
ਕਿੰਨੇ ਟਾਈਮ ਬਾਅਦ ਜਿਹੜਾ ਬੱਚਾ ਬਰਾਮਦ ਹੋਇਆ ਜੀ, ਕਿੱਥੇ ਰੱਖਿਆ, ਕੁਝ ਪਤਾ ਲੱਗਿਆ ਇਸ?
ਆ ਬੱਚੇ ਨੂੰ ਇੱਕ ਦਿਨ ਲੁਧਿਆਣੇ ਲੈ ਕੇ ਗਿਆ ਸੀ ਆਪਣੇ ਕਲੀਨਿਕ 'ਤੇ, ਉੱਥੇ ਰੱਖਿਆ ਇੱਕ ਰਾਤ ਜਦੋਂ ਸਭ ਤੋਂ ਪਹਿਲਾਂ ਲੈ ਕੇ ਗਿਆ ਸੀ। ਫਿਰ ਅਗਲੇ ਦਿਨ ਆ ਇੱਥੇ ਮਲੇਰਕੋਟਲੇ ਏਰੀਏ ਦੇ ਨੇੜੇ, ਲੁਧਿਆਣੇ ਦੇ ਨੇੜੇ ਖੇਤ ਬਣੇ ਹੋਏ ਆ, ਉੱਥੇ ਲੈ ਕੇ ਗਿਆ। ਫਿਰ ਉੱਥੋਂ ਬੱਚੇ ਨੂੰ ਛੱਡ ਕੇ ਉੱਥੋਂ ਭੱਜ ਗਿਆ ਸੀ।
ਕੋਈ ਸਰੀਰਕ ਸ਼ੋਸ਼ਣ ਵਗੈਰਾ ਦਾ?
ਉਹ ਮਾਮਲਾ ਹਜੇ ਸਾਹਮਣੇ ਨਹੀਂ ਆਇਆ। ਇਹਦਾ ਇੰਟੈਂਸ਼ਨ ਬੱਚੇ ਨੂੰ ਕਿਡਨੈਪ ਕਰਕੇ ਘਰਦਿਆਂ ਤੋਂ ਪੈਸੇ ਮੰਗਣ ਦਾ ਹੀ ਸੀ, ਪਰ ਉਸ ਐਂਗਲ ਤੋਂ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਨ ਰਹੇ ਹਾਂ। ਬੱਚੇ ਦਾ ਅਸੀਂ ਮੈਡੀਕਲ ਵੀ ਕਰਾਉਣ ਲੱਗੇ ਹਾਂ ਤੇ ਇਹਦੀ ਵੀ ਪੁੱਛਗਿੱਛ ਡੂੰਘਾਈ ਨਾਲ ਕਰਕੇ ਸਾਰਾ ਜਿਹੜਾ ਵੀ ਮਾਮਲਾ ਹੈ, ਉਹ ਹੋਰ ਜੇ ਕੋਈ ਤੱਥ ਸਾਹਮਣੇ ਆਇਆ, ਉਹ ਤੁਹਾਨੂੰ ਦੱਸ ਦੇਵਾਂਗੇ।
ਚਲੋ।